ਲੈ, ਬੈਠਾ ਵਾ ਕਵਲ।
ਓ ਬੱਲੇ, ਉਹ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਮੇਰਾ ਵੀ।
ਕੀ ਕਰਨ ਡਿਆ ਸੀ?
ਕੁਛ ਨਹੀਂ ਮੈਂ ਕਰਨਾ।
ਪ੍ਰਾਹੁਣੇ ਆਏ ਆ।
ਹੋਰ।
ਪ੍ਰਾਹੁਣੇ ਦਾ ਤਾਂ ਪਤਾ ਨਹੀਂ ਲੱਗਦਾ।
ਪ੍ਰਾਹੁਣਿਆਂ ਦਾ ਤਾਂ ਪਤਾ ਨਹੀਂ ਲੱਗਦਾ, ਹਵਾ ਵਾਂਗੂ ਕਿੱਧਰੋਂ ਆ ਨਿਕਲ ਆਉਂਦੇ ਨੇ।
ਹੋਰ ਪ੍ਰਾਹੁਣੇ ਫਿਰ ਹੁਣ ਇਦਾਂ ਹੀ।
ਬਹਿ ਜਾਓ।
ਆਓ, ਬੈਠੋ ਇੱਥੇ।
ਬੈਠੇ।
ਹੋਰ ਸੁਣਾਓ ਪਰਿਵਾਰ ਦਾ?
ਹਾਂ, ਠੀਕ ਠਾਕ, ਵਧੀਆ। ਆ ਜਾ ਕਵਲ, ਬਹਿ ਜਾ।
ਹੋਰ ਬੈਠਾ।
ਹੋਰ ਤੁਸੀਂ ਸੁਣਾਓ?
ਆਈ ਵੇਖ ਲੈ, ਠੀਕ ਹੈ, ਵਧੀਆ। ਮੀਂਹ ਪੈਣ ਡਿਆ ਹੈ।
ਹਾਂਜੀ।
ਮੈਂ ਪੱਠੇ ਲੈਣ ਜਾਣਾ ਸੀ, ਬਸ ਜਦੋਂ ਜਾਣ ਲੱਗਦਾ ਵਾਂ ਉਦੋਂ ਚਾਰ ਛੀਟਾਂ ਸੁੱਟ ਦਿੰਦਾ ਵਾ ਤੇ ਬਸ ਫੇਰ ਉਸੇ ਦਾ ਉਸਾ।
ਤੇ ਬੈਠੇ।
ਚੱਲ ਨਾਲੇ ਇੰਨੇ ਨਾਲ ਘੜੀ ਰੈਸਟ ਕਰਨ ਡਏ ਜੇ।
ਸਹੀ ਗੱਲ ਆ। ਚਲੋ ਬੈਠੋ ਤੁਸੀਂ, ਮਾਰੋ ਗੱਪਾਂ, ਮੈਂ ਉਹਨੂੰ ਭੇਡੋ ਨੂੰ ਕਹਿਣਾ ਕਿ ਚਾਹ ਬਣਾਵੇ।
ਮਨਪ੍ਰੀਤ, ਕੋ ਫੋਨ ਨਹੀਂ, ਕੋ ਗੱਲ ਨਹੀਂ, ਕੋ ਬਾਤ ਨਹੀਂ, ਅਚਾਨਕ ਹੀ ਆਉਣਾ ਹੋ ਗਿਆ ਤੇਰਾ। ਸੁੱਖ ਤੇ ਹੈ ਵਾ?
ਨਹੀਂ ਕਿੱਥੇ ਭਾਬੀ ਸੁੱਖ, ਇਹਨੂੰ ਰਿਸ਼ਤਾ ਨਹੀਂ ਕਰਾਇਆ ਵਿੱਕੀ ਨੂੰ।
ਆਹੋ।
ਇਹ ਉਹ ਕੁੜੀ ਆਈ ਸੀ ਰਾਤੀ ਸਾਡੇ ਘਰ।
ਅੱਛਾ।
ਉਹ ਆਖਣ ਡਈ ਸੀ ਵੀ ਇਹਨੂੰ ਕੁਛ ਸਮਝਾ ਕੇ ਆ ਭਾਬੀ, ਇਹ ਤੇ ਫੋਨ ਲਾ ਲਾ ਕੇ ਸਿਰ ਖਾ ਛੱਡਦਾ ਉਹਦਾ, ਇੰਨਾ ਫੋਨ ਲਾਉਂਦਾ, ਇੰਨਾ ਫੋਨ ਲਾਉਂਦਾ ਨਾ, ਹਟਦਾ ਹੀ ਨਹੀਂ।
ਅੱਛਾ।
ਉਹ ਵਿਚਾਰੀ ਮੈਂ ਉਹਦੇ ਕਹਿਣ ਤੇ ਫਿਰ ਮੈਂ ਕਿਹਾ ਮੈਂ ਤੇ ਅੱਡੇ ਤੱਕ ਤੇ ਮੈਂ ਜਾਣਾ ਹੀ ਆ, ਤੇ ਮੈਂ ਗਾਂਹ ਵੀ ਹੋ ਕੇ ਆਉਣੀ ਆ, ਇਹਨੂੰ ਪੁੱਛ ਕੇ ਆਉਣੀ ਆ। ਤੇ ਉਹ ਹੁਣ ਘਰ ਨੀ ਗਾ ਮਿਲਿਆ। ਮੈਂ ਕਿਹਾ ਚੱਲ ਮੈਂ ਓਨਾ ਚਿਰ ਕਵਲ ਘਰੋਂ ਹੋ ਆਉਣੀ ਆ।
ਚੱਲ ਚੰਗਾ ਕੀਤਾ ਹੀ ਆਈ ਹੈ।
ਤੇ ਮੈਂ ਕਿਹਾ ਮੈਂ ਜਰਾ ਕੁ ਇਹਦੀ ਝਾੜ ਕਰਕੇ ਆਉਣੀ ਆ ਨਾ।
ਅੱਛਾ।
ਆਹੋ।
ਤੇ ਉਹਦੀ ਮਾਂ ਨੂੰ ਨਹੀਂ ਦੱਸਿਆ, ਉਹ ਕੀ ਆਂਦੀ?
ਮਾਂ ਦੀ ਸੁਣ ਲਾ, ਮਾਂ ਤੇ ਵਿਚਾਰੀ ਆਪਣੇ ਥਾਂ ਤੇ ਖਪਣ ਡਈ ਆ। ਇਹਨੂੰ 25,000 ਰੁਪਈਆ ਦਿੱਤਾ ਸੀ ਕਮੇਟੀ ਵਾਸਤੇ ਵੀ ਕਮੇਟੀ ਤਾਰਿਆ। ਉਹ ਲੈ ਕੇ ਫੋਨ ਤੇ ਮੈਨੂੰ ਦੇ ਆਇਆ, ਆਂਦਾ ਭੂਆ ਫੋਨ ਫੜਾ ਆ। ਤੇ ਮੈਂ ਸਗੋਂ ਪੁੱਛਿਆ ਵੀ ਆ, ਮੈਂ ਕਿਹਾ ਮਾਂ ਨੂੰ ਪਤਾ ਈ? ਆਂਦਾ ਹਾਂ ਮਾਂ ਨੂੰ ਪਤਾ। ਤੇ ਚਾਹੇ ਮੈਂ ਹੁਣ ਗੱਲ ਕੀਤੀ ਉਹ ਤੇ ਵੇਖ ਤੇ ਸਹੀ ਹੁੰਦਾ ਜਾ ਕੇ ਕੀ ਬਣ ਡਿਆ ਉਹਨਾਂ ਦੇ ਘਰ।
ਅੱਛਾ, ਇਹ ਕੰਮ ਕੀਤਾ ਵਿੱਕੀ ਨੇ, ਫਿਰ ਫੋਨ ਲੈ ਕੇ ਦਿੱਤਾ ਕੁੜੀ ਨੂੰ।
ਤੇ ਹੋਰ ਕੀ ਭਾਬੀ, ਹੁਣ ਇਹਨੂੰ ਮੈਂ ਵੀ ਉਡੀਕਣ ਡਈ ਆ। ਮੈਂ ਕਿਹਾ ਘਰ ਆਉਂਦਾ ਨਾ ਤੇ ਇਹਨੂੰ ਬੰਦੇ ਦਾ ਪੁੱਤ ਬਣਾ ਕੇ ਜਾਨੀ ਆ।
ਹਾਂ ਮਨਪ੍ਰੀਤ, ਪੁੱਛ ਇਹਨੂੰ ਆਉਂਦਾ ਤੇ, ਤੈਨੂੰ ਪੁੱਛਣਾ ਵੀ ਚਾਹੀਦਾ। ਕਿਉਂ ਤੂੰ ਵਿਚੋਲਣ ਏ, ਕੱਲ ਨੂੰ ਇਹ ਸਾਰੀ ਗੱਲ ਮੁੜ ਕੇ ਕੋਈ ਉਹੋ ਜਿਹੀ ਗੱਲਬਾਤ ਹੋ ਗਈ ਨਾ ਤੇ ਸਾਰੀ ਗੱਲ ਤੇਰੇ ਤੇ ਆਉਣੀ ਏ।
ਆਹੋ ਭਾਬੀ, ਬਿਲਕੁਲ ਸਹੀ ਗੱਲ ਵਾ ਤੁਹਾਡੀ, ਜ਼ਿੰਮੇਵਾਰੀ ਤੇ ਉੱਥੇ ਮੇਰੀ ਆ। ਤੇ ਮੈਂ ਭਾਬੀ ਨੂੰ ਸਪੈਸ਼ਲ ਪੁੱਛਿਆ ਵੀ ਸੀ, ਮੈਂ ਕਿਹਾ ਭਾਬੀ ਕਿਤੇ ਵਿੱਕੀ ਪੁੱਠੇ ਸਿੱਧੇ ਕੰਮ ਤੇ ਨਹੀਂ ਕਰਦਾ? ਕਹਿੰਦੀ ਨਾ ਨਾ, ਇਹਨੂੰ ਤੇ ਆਪਣੇ ਪਿਓ ਦੇ ਛਿੱਤਰ ਦਾ ਡਰ ਹੀ ਬੜਾ।
ਹਾਂ ਮਨਪ੍ਰੀਤ, ਇਹ ਗੱਲ ਬਿਲਕੁਲ ਉਹਦੀ ਸਹੀ ਆ। ਮੈਨੂੰ ਪੱਕਾ ਯਕੀਨ ਏ ਵਿੱਕੀ ਇਹੋ ਜਿਹਾ ਕੰਮ ਨਹੀਂ ਕਰਦਾ।
ਕੀ ਗੱਲ ਆ ਮਾਤਾ, ਬੜਾ ਸਿਰ ਸੁੱਟਿਆ ਈ?
ਵੇ ਕੁਛ ਨਹੀਂ, ਉਦਾਂ ਹੀ ਬੈਠੀ ਆ।
ਉਦਾਂ ਤਾਂ ਨਹੀਂ ਬੈਠੀ ਲੱਗਦਾ, ਕੋਈ ਟੈਨਸ਼ਨ ਹੈਗੀ ਆ। ਦੱਸ ਦੇ ਕੀ ਗੱਲ ਹੋਈ ਆ?
ਵੇ ਕੁਛ ਨਹੀਂ ਹੋਈ, ਮੈਨੂੰ ਬੈਠੀ ਰਹਿਣ ਦੇ ਜੇ ਮੈਂ ਬੈਠੀ ਆ ਤੇ।
ਤੇ ਬੈਠੇ ਰਹੋ ਫਿਰ ਮੇਰੇ ਵੱਲੋਂ।
ਤੇ ਬਹਿਣਾ ਹੀ ਆ, ਹੋਰ ਮੈਂ ਕੀ ਕਰਾਂ? ਹੈ ਵੇ, ਇੰਨਾ ਝੂਠ ਬੋਲਦਾ ਤੂੰ, ਇੰਨਾ ਝੂਠ। ਵੇ ਤੇਰੀਆਂ ਤੇ ਜਿਹੜੀਆਂ ਸੱਚੀਆਂ ਗੱਲਾਂ ਨਾ, ਮੈਨੂੰ ਉਹ ਵੀ ਹੁਣ ਝੂਠੀਆਂ ਲੱਗਦੀਆਂ। ਤੂੰ ਤੇ ਨਿਰੀ ਝੂਠ ਦੀ ਪੰਡ ਹੋ ਗਿਆ।
ਮੈਂ ਹੁਣ ਕਿਹੜਾ ਝੂਠ ਬੋਲਤਾ ਵਾ?
ਦੱਸਾਂ ਕਿਹੜਾ ਝੂਠ ਬੋਲਿਆ ਈ?
ਦੱਸੋ।
ਹਾਂ, ਤੇਰੇ ਦਿਲ 'ਚ ਵੀ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ। ਜੇ ਹੁਣ ਵੀ ਤਾਂ ਮੈਨੂੰ ਪਤਾ ਲੱਗਾ ਹੀ ਹੈ ਨਾ ਵੀ ਤੂੰ ਉਹਨੂੰ ਫੋਨ ਲੈ ਕੇ ਦਿੱਤਾ ਆ, ਤੇ ਜੇ ਤੂੰ ਮੈਨੂੰ ਦੱਸ ਦਿੰਦਾ ਤੇ ਫੇਰ ਕੀ ਸੀ? ਤੇ ਨਾਲੇ ਕਿਤੇ ਉਹਨੂੰ ਮਾੜਾ ਮੋਟਾ ਫੋਨ ਲੈ ਦਿੰਦੋ, ਆਪਣਾ ਘਰ ਵੀ ਵੇਖੀਦਾ ਆ। 25,000 ਦਾ ਤੂੰ ਝੂਠ ਨਹੀਂ ਬੋਲਿਆ ਵੀ ਮੇਰੀ ਜੇਬ ਚੋਂ ਡਿੱਗ ਗਿਆ ਆ ਤੇ ਲੈ ਕੇ ਤੂੰ ਉਹਨੂੰ ਫੋਨ ਦਿੱਤਾ ਆ। ਤੇਰੇ ਕੀ ਗੱਲ ਦਿਲ 'ਚ ਗੱਲ ਵਾ ਵੀ ਜਿਹੜਾ ਸੱਚ ਵਾ ਇਹ ਛੁਪਿਆ ਰਹਿੰਦਾ ਵਾ? ਸੱਚ ਕਦੀ ਨਹੀਂ ਛੁਪਿਆ ਰਹਿੰਦਾ ਤੇ ਝੂਠ ਦੇ ਪੈਰ ਹੀ ਨਹੀਂ ਹੁੰਦੇ।
ਮੈਨੂੰ ਤਾਂ ਤੁਸੀਂ ਰੁਪਈਆ 500 ਨਹੀਂ ਦਿੰਦੇ ਹੈਗੇ ਤੇ 25,000 ਉਸੇ ਵੇਲੇ ਦੇ ਦੇਣਾ ਸੀ।
ਵੇ ਫੇਰ ਮੁੱਕਰੀ ਜਾਂਦਾ ਹੈ। ਸਾਰਾ ਕੁਝ ਮੈਨੂੰ ਪਤਾ ਵੀ ਲੱਗ ਗਿਆ ਆ ਵੀ ਤੂੰ ਆਹ ਕੰਮ ਕੀਤਾ ਤੇ ਤੂੰ ਫੇਰ ਵੀ ਨਹੀਂ ਪੈਰਾਂ ਤੇ ਪਾਣੀ ਪੈਣ ਦੇਣ ਡਿਆ।
ਮੈਂ ਕਦੋਂ ਮੁਕਰਨ ਡਿਆ? ਮੈਂ ਇਹ ਗੱਲ ਕਹਿਣ ਡਿਆ ਵਾਂ ਕਿ ਜੇ ਮੈਂ ਫੋਨ ਲੈਣ ਵਾਸਤੇ ਪੈਸੇ ਮੰਗਦਾ ਨਾ, ਤੁਸੀਂ ਕਦੀ ਵੀ ਨਹੀਂ ਸੀ ਦੇਣੇ। ਤੁਸੀਂ ਪੱਲਾ ਫੜਾਉਣਾ ਸੀ ਮੈਨੂੰ।
ਹਾਂ, ਸਹੀ ਗੱਲ ਆ ਤੇਰੀ, ਮੈਂ ਨਹੀਂ ਸੀ ਪੱਲਾ ਫੜਾਉਣਾ, ਪਰ ਤੂੰ ਮੇਰੇ ਨਾਲ ਗੱਲ ਤੇ ਕਰਦਾ, ਕੋਈ ਹੱਲ ਤੇ ਲੱਭ ਦੇ। ਜਿੱਥੇ ਤੂੰ ਉਹਨੂੰ 25,000 ਦਾ ਮੋਬਾਈਲ ਲੈ ਕੇ ਦਿੱਤਾ ਆ ਤੇ ਉਹਨੂੰ ਤੂੰ 2-3 ਹਜ਼ਾਰ ਦਾ ਲੈ ਦਿੰਦਾ, ਗੱਲ ਹੀ ਕਰਨੀ ਸੀ, ਹੋਰ ਕੀ ਸੀ?
ਮੰਮੀ, ਕਿਹੜੇ ਜ਼ਮਾਨੇ 'ਚ ਰਹਿਣ ਡਈ ਆ? 2-3 ਹਜ਼ਾਰ ਦਾ ਆਉਂਦਾ ਫੋਨ ਅੱਜ ਕੱਲ ਕੋਈ?
ਆ ਜਾਂਦਾ ਵਾ। ਅਸੀਂ ਇੰਨੇ ਇੰਨੇ ਨਾ ਗੱਲਾਂ ਕਰਦੇ ਰਹੇ ਆ 2-2, 3-3 ਹਜ਼ਾਰ ਵਾਲਿਆਂ ਨਾਲ ਹੀ।
ਉਦੋਂ ਜ਼ਮਾਨੇ ਹੋਰ ਸੀ।
ਆਹ ਤੇ ਤੇਰੀ ਵਾਰੀ ਜ਼ਮਾਨਾ ਹੁਣ ਹੋਰ ਹੋ ਗਿਆ ਆ। ਤੂੰ ਆਪਣਾ ਘਰ ਨਹੀਂ ਵੇਂਹਦਾ, ਤੂੰ ਇਹ ਨਹੀਂ ਵੇਂਹਦਾ ਵੀ ਮੈਂ ਕੋਈ ਕਮਾਈ ਨਹੀਂ ਕਰਦਾ ਤੇ ਵਿਹਲਾ ਫਿਰਨ ਡਿਆ, ਤੇ ਹਵਾ ਤੇਰੀ ਬੜੀ ਉੱਚੀ ਆ।
ਕੋਈ ਨਹੀਂ, ਕਰੇ ਕਰਨੀ ਆ, ਮੈਂ ਵਿਹਲੇ ਤੇ ਨਹੀਂ ਰਹਿ ਪੈਣਾ ਸਾਰੀ ਉਮਰ।
ਤੇ ਕਰਨੀ ਕਦੋਂ ਵਾ? ਆਹੋ ਤੇ ਤੇਰਾ ਟਾਈਮ ਆ ਕਮਾਈ ਕਰਨ ਦਾ, ਉਹ ਤੇਰਾ ਲੰਘਦਾ ਜਾਣ ਡਿਆ ਆ। ਅਜੇ ਤੇ ਮੈਨੂੰ ਤੇਰੇ ਤੇ ਇਹ ਵੀ ਨਹੀਂ ਯਕੀਨ ਵੀ ਤੂੰ ਉਹਨੂੰ ਮੋਬਾਈਲ 25,000 ਦਾ ਲੈ ਕੇ ਦਿੱਤਾ ਹੋਣਾ ਆ, ਮਗਰੋਂ ਤਾਂ ਵੀ ਭਾਵੇਂ ਉਹਨੂੰ 10-12 ਦਾ ਲੈ ਕੇ ਦਿੱਤਾ ਹੋਵੇ, ਤੇ ਜਿਹੜੇ ਬਾਕੀ ਪੈਸੇ ਉਹਨਾਂ ਦਾ ਕੀ ਕੀਤਾ ਆ? ਉਹ ਮੈਨੂੰ ਲੱਗਦਾ ਖਾ ਪੀ ਲਏ ਹੋਣੇ ਆ।
ਆਹੋ, ਤੁਹਾਨੂੰ ਮੇਰੇ ਤੇ ਯਕੀਨ ਹੋਇਆ ਕਿੱਦਣ ਵਾ?
ਉਹ ਮੈਨੂੰ ਨਹੀਂ ਤੇਰੇ ਤੇ ਯਕੀਨ ਹੈਗਾ, ਤੂੰ ਯਕੀਨ ਤੋੜ ਲਿਆ ਆ।
ਨਹੀਂ ਹੈਗਾ ਤਾਂ ਨਾ ਸਹੀ ਆ।
ਵੇ ਕੰਜਰਾ, ਸ਼ਰਮ ਹਯਾ ਹੈਗੀ ਆ ਕਿ ਨਹੀਂ ਹੈਗੀ ਤੈਨੂੰ? ਝੂਠ ਹੀ ਬੋਲੀ ਜਾਣਾ, ਝੂਠ ਹੀ ਬੋਲੀ ਜਾਣਾ। ਜਦੋਂ ਮੇਰੇ ਕੋਲ ਗਿਆ ਤੇ ਉੱਥੇ ਝੂਠ, ਜੇ ਮਾਂ ਲਾਗੇ ਬੈਠਾ ਤੇ ਇੱਥੇ ਝੂਠ। ਉਦਣ ਫੋਨ ਲੈ ਕੇ ਦੇ ਕੇ ਆਇਆ, ਇਹ ਆਂਦੀ ਮੈਂ ਤੈਨੂੰ ਕਮੇਟੀ ਵਾਸਤੇ ਪੈਸੇ ਫੜਾਏ ਸੀ ਤੇ ਤੂੰ ਦਾ ਦਾ ਫੋਨ ਲੈ ਕੇ ਦੇ ਆਇਆ। ਤੇ ਤੈਨੂੰ ਜੇ ਮੈਂ ਆਖਿਆ ਸੀ ਵੀ ਫੋਨ ਨਾ ਲੈ, ਨਾ ਉਹਨੂੰ ਇੰਨਾ ਲਾਵੀਂ, ਨਾ ਉਹਨੂੰ ਇੰਨਾ ਲਾਵੀਂ, ਤੂੰ ਟਲਿਆ ਨਹੀਂ ਉਸ ਗੱਲ ਤੋਂ। ਹੁਣ ਬੂਥਾ ਤਾਂ ਚੁੱਕ ਲੈ, ਹੁਣ ਠਾਂ ਸੁੱਟਿਆ ਈ ਓ।
ਆਹੋ, ਮੇਰੇ ਕਸੂਰ ਵਾ ਕਿ ਸਾਰੇ ਜਾਣੇ ਮੇਰੇ ਦੁਆਲੇ ਹੋਈ ਜਾਓ, ਤੁਹਾਡੀ ਕਮੀ ਰਹਿ ਗਈ ਉਹ ਕਰ ਲਓ ਪੂਰੀ ਆ ਕੇ, ਅੱਗੇ ਮਾਤਾ ਦੁਆਲੇ ਹੋਈ ਜਾਂਦੀ ਆ।
ਤੇ ਹੋਵੇ ਨਾ ਤੇਰੇ ਦੁਆਲੇ ਤੇ ਹੋਰ ਕੀ ਕਰੇ? ਤੂੰ ਤੇ ਸਾਰਿਆਂ ਨੂੰ ਆਂਢ ਗੁਆਂਢ ਨੂੰ ਤੰਗ ਕੀਤਾ ਵਾ।
ਨਹੀਂ ਤੇ ਮੈਂ ਕਿਹਾ ਸੀਗਾ ਕਿ ਮੇਰਾ ਰਿਸ਼ਤਾ ਕਰੋ, ਹੈ? ਜਦੋਂ ਵਿਆਹ ਕਰਨਾ ਸੀ ਉਦੋਂ ਕਰ ਦਿੰਦੇ, ਕਿਉਂ ਪਹਿਲਾਂ ਮੈਨੂੰ ਮੰਗ ਕੇ ਰੱਖ ਦਿੱਤਾ?
ਤੇ ਭਾਬੀ ਨੇ ਕਿਹਾ ਸੀ ਰਿਸ਼ਤਾ ਕਰਾ।
ਭਾਬੀ ਨੇ ਕਿਹਾ ਸੀ ਤੇ ਭਾਬੀ ਨਾਲ ਫਿਰ ਕਰ ਲਓ ਗੱਲ ਆਪਣੀ ਨਾਲ। ਹਾਂ।
ਕਰ ਲਓ ਗੱਲ।
ਤੇ ਮਾੜੀ ਗੱਲ ਹੋ ਗਈ, ਰਿਸ਼ਤਾ ਕਰਾਤਾ ਸੀ ਤੇ?
ਆਹੋ।
ਹੁਣ ਤੈਨੂੰ ਇਹ ਤੇ ਨਹੀਂ ਕਿਹਾ ਵੀ ਰਾਤ ਦਿਨ ਇੱਕ ਹੀ ਕਰ ਛੱਡ, ਅਗਲੀ ਨੇ ਕੋਈ ਕੰਮ ਕਾਰ ਵੀ ਕਰਨਾ ਹੁੰਦਾ ਵਾ।
ਇਹ ਤੈਨੂੰ ਪਾਣੀ ਨਹੀਂ ਪੀਣ ਦਿੰਦਾ।
ਇਹ ਤੇ
ਤੈਨੂੰ ਮੈਂ ਕੀ ਦੱਸਾਂ?
ਚਲੋ ਠੀਕ ਆ, ਜੇ ਹਾਂ ਗੱਲ ਆ ਨਾ ਤੇ ਫਿਰ ਮਨਾ ਕਰ ਦੋ, ਨਹੀਂ ਕਰਾਉਂਦਾ ਫਿਰ ਮੈਂ ਵਿਆਹ। ਮੇਰੇ ਗਲ ਪੈਣ ਦੀ ਕੋਈ ਲੋੜ ਨਹੀਂ ਹੈਗੀ।
ਕਿੰਨੀ ਆਕੜ ਵਾ, ਸੱਤਾਂ ਕੋਹੜਿਆਂ ਜਿੰਨੀ।
ਇਹ ਤੇ ਇਹਨੇ ਡਰਾਵਾ ਰੱਖਿਆ ਵੀ ਜਰਾ ਕੁ ਗੱਲ ਹੋਈ ਤੇ ਦੇ ਦੋ ਜਵਾਬ, ਤੇ ਤੂੰ ਇਹਨੂੰ ਦੇ ਹੀ ਲੈਣ ਦੇ ਇੱਕ ਦਿਨ ਜਵਾਬ।
ਚਲੋ ਜੀ।
ਲੈ ਆਇਆ ਪੱਠੇ?
ਲੈ ਆਇਆ।
ਅੱਛਾ।
ਤੇ ਉਹ ਭੂਆ ਕਿੱਥੇ ਆ?
ਵੇ ਭੂਆ ਚਲ ਗਈ ਆ ਉਧਰ, ਉਹ ਵਿੱਕੀ ਨਾਲ ਰੌਲਾ ਜਿਹਾ ਪਾਇਆ ਈ ਤੇ ਉਧਰ ਗਈ ਆ।
ਕਾਹਦਾ?
ਵੇ ਤੈਨੂੰ ਮੈਂ ਕੀ ਦੱਸਾਂ, ਭੂਆ ਤੇਰੀ ਦੱਸਣ ਡਈ ਸੀ ਵੀ ਚਾਚੀ ਤੇਰੀ ਨੇ ਕਿਤੇ 25,000 ਰੁਪਈਆ ਦਿੱਤਾ ਸੀ ਕਮੇਟੀ ਵਾਸਤੇ। ਉਹ ਵਿੱਕੀ ਨੇ ਕੀਤਾ ਏ, ਪਤਾ ਨਹੀਂ ਕੀ ਕੀਤਾ ਈ, ਉਹਨੇ ਲੈ ਕੇ ਨਾ ਫੋਨ, ਹਾਂ। ਉਹ ਜਿਹੜੀ ਕੁੜੀ ਨਹੀਂ ਮੰਗੀ, ਉਹਨੂੰ ਕਿਤੇ ਦੇ ਆਈ ਤੇ ਉਹ ਚਾਚੀ ਤੇਰੀ ਖਪਣ ਡਈ ਆ।
ਅੱਛਾ।
ਆਹੋ।
ਮੈਂ ਤਾਂ ਮੰਮੀ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਵਿੱਕੀ ਕੋਈ ਨਾ ਕੋਈ ਇਹੋ ਜਿਹੇ ਕੰਮ ਕਰਦਾ ਵਾ।
ਤੂੰ ਤੇ ਪੁੱਤ ਮੈਨੂੰ ਆਖਿਆ ਸੀ, ਪਰ ਮੈਂ ਯਕੀਨ ਨਹੀਂ ਹਾਂ ਕਰਦੀ ਵੀ ਵਿੱਕੀ ਇਹ ਕੰਮ ਨਹੀਂ ਕਰਦਾ।
ਚਲ ਕੋਈ ਗੱਲ ਨਹੀਂ ਮੰਮੀ, ਹੁਣ ਉਹਨੇ ਜੋ ਵੀ ਕੀਤਾ ਵਾ ਨਾ, ਪਰ ਜਿਹੜੇ ਹਿਸਾਬ ਨਾਲ ਤੁਸੀਂ ਗੱਲ ਕਰਨ ਡਏ ਜੇ ਨਾ, ਐਦਾਂ ਲੱਗਣ ਡਿਆ ਜਿੱਦਾਂ ਨਾ ਤੁਹਾਨੂੰ ਮਜ਼ਾ ਜਿਹਾ ਆਉਣ ਡਿਆ ਵਾ ਗੱਲਾਂ ਸੁਣਨ ਦਾ।
ਤੇ ਮੈਨੂੰ ਮਜ਼ਾ ਕਾਹਦਾ ਆਉਣ ਡਿਆ? ਉਹ ਤੇ ਭੂਆ ਤੇਰੀ ਨੇ ਦੱਸਿਆ ਸੀ ਤੇ ਮੈਂ ਤੈਨੂੰ ਕਹਿ ਤਾ। ਜਾਂ ਜੇ ਤੂੰ ਇਹ ਗੱਲ ਕਹਿਨਾ ਨਾ ਤੇ ਮੈਨੂੰ ਮਜ਼ਾ ਆਉਂਦਾ, ਗਾਂਹ ਤੇ ਮੈਂ ਤੈਨੂੰ ਕੋਈ ਗੱਲ ਨਾ ਦੱਸਾਂਗੀ।
ਲੈ ਹਾਂ ਦੱਸ, ਜੇ ਤੁਹਾਨੂੰ ਮਜ਼ਾ ਨਾ ਆਉਣ ਡਿਆ ਹੁੰਦਾ ਗੱਲ ਸੁਣਨ ਦਾ, ਤੇ ਤੁਸੀਂ ਉੱਥੋਂ ਮੈਨੂੰ ਉਡੀਕਦੇ? ਭੱਜੇ ਆਏ ਜੇ ਮੈਨੂੰ ਵੇਖਦਿਆਂ ਸਾਰ ਹੀ।
ਤੇ ਮੈਨੂੰ ਦੁੱਖ ਸੀ ਤੇ ਮੈਂ ਤਾਂ ਹੀ ਦੱਸਣ ਆਈ ਆ ਨਾ ਤੈਨੂੰ ਵੀ ਕੰਵਲ ਆਹ ਗੱਲ ਹੋਈ ਆ।
ਮੰਮੀ, ਦੁੱਖ ਵਾ ਨਾ ਤੇ ਉਹ ਦੁੱਖ ਨੂੰ ਮਹਿਸੂਸ ਕਰੋ। ਜਿੱਦਾਂ ਦਾ ਮੈਂ ਤੁਹਾਡਾ ਪੁੱਤ ਵਾਂ ਨਾ, ਤੇ ਮੈਨੂੰ ਚਾਹੁੰਦੇ ਜੇ ਨਾ ਕਿ ਮੈਂ ਕਿ ਪੁੱਠੇ ਸਿੱਧੇ ਕੰਮ 'ਚ ਨਾ ਪਾਵਾਂ, ਉਦਾਂ ਦਾ ਤੁਹਾਡਾ ਉਹ ਪੁੱਤ ਵਾ, ਉਦਾਂ ਹੀ ਉਹਨੂੰ ਤੁਸੀਂ ਸਮਝਾਇਆ ਕਰੋ, ਆਪਣਾ ਹੱਕ ਰੱਖਿਆ ਕਰੋ ਉਹਦੇ ਉੱਤੇ।
ਤੇ ਮੈਂ ਉਹਨੂੰ ਮਾੜਾ ਤੇ ਨਹੀਂ ਬੋਲਿਆ ਵਿੱਕੀ ਨੂੰ।
ਉਹ ਮੰਮੀ, ਮਾੜਾ ਤੇ ਨਹੀਂ ਬੋਲਿਆ ਬੇਸ਼ੱਕ, ਪਰ ਗੱਲ ਕਰਨ ਦਾ ਇੱਕ ਤਰੀਕਾ ਹੁੰਦਾ ਵਾ। ਤੁਸੀਂ ਕਿੱਡੇ ਮਜ਼ੇ ਲੈ ਲੈ ਕੇ ਗੱਲ ਕਰਨ ਡਏ ਵੀ ਉਹਨੇ ਇਦਾਂ ਕਰ ਦਿੱਤਾ, ਜਿੱਦਾਂ ਕਰ ਦਿੱਤਾ।
ਵੇ ਮੈਂ ਮਜ਼ਾ ਨਹੀਂ ਲਿਆ। ਜੇ ਤੈਨੂੰ ਇੰਨਾ ਗੁੱਸਾ ਲੱਗਦਾ ਨਾ, ਤੈਨੂੰ ਮੈਂ ਕੋਈ ਗੱਲ ਨਾ ਦੱਸਾਂ ਹੀ ਗਾਂਹ ਤੋਂ।
ਲੈ ਦੱਸ, ਹੱਦ ਹੋ ਗਈ ਆ।
ਜਦੋਂ ਇਹਨੂੰ ਕੁਛ ਕਹਿ ਦੇਨੀ ਆ ਨਾ ਮੈਂ, ਆ ਇਦਾਂ ਹੀ ਭੌਂਕਣ ਡੈ ਪੈਂਦਾ ਈ, ਜਿੱਦਾਂ ਤੇਰੇ ਅੱਗੇ ਭੌਂਕਣ ਡਿਆ ਸੀ। ਤੇ ਡਰਾਵਾ ਪਤਾ ਕੀ ਰੱਖਿਆ ਈ? ਦੇ ਦੋ ਜਵਾਬ। ਇਹਨੂੰ ਮਰਜਨੇ ਨੂੰ ਇਹ ਥੋੜਾ ਪਤਾ ਵਾ ਵੀ ਜਵਾਬ ਦਿੱਤਿਆਂ ਮੁੜ ਕੇ ਇਹਦਾ ਹੋ ਜਾਊਗਾ ਭਲਾ।
ਭਾਬੀ, ਸੱਚ ਦੱਸਾਂ ਨਾ ਤੇ ਮੈਨੂੰ ਵੀ ਹੁਣ ਡਰ ਲੱਗਣ ਡਿਆ ਵਾ, ਕਿਉਂਕਿ ਮੇਰਾ ਵਾ ਉਹ ਗੁਆਂਢ ਮੱਥਾ, ਮੈਂ ਕੀ ਜਵਾਬ ਦਊਂਗੀ ਉਹਨਾਂ ਨੂੰ?
ਜਵਾਬ ਕਾਹਦਾ ਦੇਣਾ ਵਾ? ਇਦਾਂ ਹੀ ਕਰਦਿਆਂ ਕਤਰਦਿਆਂ ਹੋ ਜਾਣਾ ਵਾ ਕਿ ਜਵਾਬ ਕਾਹਦਾ ਦੇਣਾ? ਇੱਕ ਵਾਰੀ ਜਵਾਬ ਦੇਤਾ ਤੇ ਇਹਦਾ ਮੁੜ ਕੇ ਹੋਣ ਡਿਆ ਕਿਤੇ?
ਤਾਂ ਵੇਖ ਹੁਣ ਤੇਰੇ ਮੂੰਹ ਤੇ ਹੀ ਆ, ਕਹਿੰਦਾ ਦੇ ਦੋ ਜਵਾਬ, ਦੇ ਦੋ ਜਵਾਬ। ਇਹਦੀ ਤਾਂ ਜ਼ਬਾਨ ਹੀ ਅਰਕ ਜਿੱਡੀ ਆ ਤੇ।
ਤੂੰ ਕਹੀ ਜਾਣ ਦੇ ਇਹਨੂੰ, ਇਹ ਇਦਾਂ ਹੀ ਭੌਂਕਦਾ ਵਾ। ਇੱਕ ਵਾਰੀ ਜਵਾਬ ਦੇਤਾ, ਇਹਦਾ ਰਿਸ਼ਤਾ ਟੁੱਟ ਗਿਆ, ਇਹਨੂੰ ਵਿਹਲੇ ਨੂੰ ਮੁੜ ਕੇ ਰਿਸ਼ਤਾ ਕਿਹਨੇ ਕਰਨਾ? ਅੱਜ ਕੱਲ ਤੇ ਕੁੜੀਆਂ ਦੀ ਕਿਤੇ ਇੰਨੀ ਆਕੜ ਹੋਈ ਆ, ਬਾਹਰ ਵਾਲੇ ਮੁੰਡੇ ਤੋਂ ਸਿਵਾਏ ਅਗਲੀਆਂ ਕਿਤੇ ਗੱਲ ਨਹੀਂ ਕਰਦੀਆਂ।
ਧੰਨ ਈ ਆ ਭਾਬੀ ਤੂੰ, ਇੰਨਾ ਇਹ ਝੂਠ ਮਾਰਦਾ, ਇੰਨਾ ਝੂਠ ਮਾਰਦਾ ਨਾ, ਕੰਨਾਂ ਨੂੰ ਹੱਥ ਲਵਾਤੇ ਇਹਨੇ।
ਕੀ ਪਤਾ ਆਪਣੇ ਦਿਲ 'ਚ ਕੀ ਸੋਚਦਾ ਰਹਿੰਦਾ ਤੇ ਕੀ ਕਰਦਾ ਆ। ਮੈਨੂੰ ਤੇ ਸੱਚੀ ਆਪ ਨੂੰ ਇਹਦੀ ਸਮਝ ਲੱਗਦੀ, ਪਰ ਮੈਂ ਵੀ ਹੁਣ ਕੀ ਕਰਾਂ, ਮੈਂ ਤਾਂ ਆਪ ਬੜੀ ਦੁਖੀ ਹਾਂ।
ਮੈਂ ਤੈਨੂੰ ਸੱਚੀ ਗੱਲ ਦੱਸਾਂ, ਮੈਨੂੰ ਤਾਂ ਲੱਗਦਾ ਇਹਦਾ ਚਾਲ ਚੱਲਣ ਹੀ ਨਹੀਂ ਠੀਕ ਹੈਗੀ।
ਮਨਪ੍ਰੀਤ, ਤੂੰ ਕਿਉਂ ਉਹਦੇ ਚਾਲ ਚੱਲਣਾ ਦੇ ਮਗਰ ਪਈ ਆ? ਜਦੋਂ ਹੁਣ ਘਰੋਂ ਹੀ ਇਦਾਂ ਦੀਆਂ ਗੱਲਾਂ ਨਿਕਲਣ ਲੱਗ ਪੈਣਗੀਆਂ ਤੇ ਫਿਰ ਬਾਹਰ ਦਿਆਂ ਨੇ ਤੇ ਆਪੇ ਗੱਲਾਂ ਕਰ ਦਿੰਦੀਆਂ ਵੀ ਕਰ ਉਹ ਨਾ ਕੋ ਕਰਦਾ ਹੀ ਹੋਣਾ ਜਿਹੜੇ ਘਰ ਦੇ ਇੰਨੀ ਗੱਲ ਕਹਿੰਦੇ ਆ।
ਤਾਂ ਵੇਖ ਲਾ, ਤੇਰੇ ਸਾਹਮਣੇ ਹੀ ਆ ਕਿੱਦਾਂ ਭੌਂਕ ਕੇ ਗਿਆ ਵਾ।
ਕੀ ਪਤਾ ਹੁਣ ਕਿਉਂ ਭੌਂਕਦਾ ਵਾ, ਉਹ ਤੇ ਉਹਦੀ ਆਦਤ ਹੀ ਬਣ ਗਈ ਆ ਵੀ ਇਦਾਂ ਹੀ ਬੋਲਣਾ ਉਹਨੇ।
ਜਿਹੜਾ ਕੋਈ ਨਹੀਂ ਉੱਠਦਾ, ਮੇਰੇ ਦੁਆਲੇ ਹੋ ਜਾਂਦਾ ਵਾ। ਇਹਨਾਂ ਸਾਰਿਆਂ ਨੂੰ ਮੈਂ ਹੀ ਬੁਰਾ ਲੱਗਦਾ। ਮੈਨੂੰ ਨਹੀਂ ਲੱਗਦਾ ਕਿ ਮੇਰੀ ਇਹਦੇ ਨਾਲ ਨਿਭੂਗੀ। ਇਹਨੂੰ ਤਾਂ ਸਿਰਫ ਆਪਣੇ ਕੰਮ ਨਾਲ ਮਤਲਬ ਹੁੰਦਾ ਆ, ਮੈਂ ਉਹ ਕੰਮ ਕਰਨਾ, ਮੈਂ ਉਹ ਕੰਮ ਕਰਨਾ ਹੈ। 10 ਬੰਦੇ ਨੇ ਗੱਲ ਵੀ ਤਾਂ ਕਰਨੀ ਹੁੰਦੀ ਆ। ਜਿਹੜੀ ਹੁਣ ਇੰਨੇ ਨਖਰੇ ਡਈ ਆ ਕਰਨ, ਵਿਆਹ ਤੋਂ ਬਾਅਦ ਕੀ ਕਰੂਗੀ? ਜਿਹੜੀ ਗੱਲ ਵਿੱਕੀ ਸਾਹਿਬ ਤੁਸੀਂ ਸੋਚੀ ਸੀ ਨਾ, ਉਹ ਨਹੀਂ ਬਣਨੀ। ਕੀ ਕਰਾਂ ਹੁਣ ਮੈਂ? ਜੇ ਆਪ ਜਵਾਬ ਦਿੱਤਾ, ਸਾਰੇ ਪਿੰਡ 'ਚ ਥੂ ਥੂ ਹੋ ਜਾਣੀ ਕਿ ਵਿੱਕੀ ਨੇ ਜਵਾਬ ਦਿੱਤਾ ਹੈ। ਕੋਈ ਕੰਮ ਹੀ ਇਦਾਂ ਦਾ ਕਰਦਾ ਜਿਹਦੇ ਨਾਲ ਇਹ ਆਪ ਹੀ ਤੰਗ ਹੋ ਕੇ ਮੈਨੂੰ ਜਵਾਬ ਦੇ ਦੇ। ਕੋਈ ਲਾਉਣੀ ਪੈਣੀ ਸਕੀਮ। ਇਹਨੂੰ ਤੰਗ ਕਰੂੰਗਾ ਨਾ, ਇਹ ਆਪ ਜਵਾਬ ਦਊਗੀ, ਫੇਰ ਹੀ ਸੈੱਟ ਰਹਿਣਾ ਕੰਮ।
ਭਾਬੀ, ਮੇਰੀ ਗੱਲ ਦਾ ਤੇ ਤੂੰ ਵੀ ਬੜੀ ਛੇਤੀ ਗੁੱਸਾ ਕੀਤਾ। ਆਹ ਜਿਹੜਾ ਮੋਟਰਸਾਈਕਲ ਲੈ ਕੇ ਜਾਂਦਾ, 2-2, 3-3 ਘੰਟੇ ਘਰ ਨਹੀਂ ਵੜਦਾ, ਇਹ ਕਿੱਥੇ ਜਾਂਦਾ ਫਿਰ? ਕਿਤੇ ਪੈਲੀ ਬੰਨੇ ਵੱਲ ਨਹੀਂ ਇਹਨੇ ਗੇੜਾ ਮਾਰਨਾ, ਕੋਈ ਹੋਰ ਕੰਮ ਨਹੀਂ ਕਰਕੇ ਆਉਣਾ, ਤੇ ਕਿੱਥੋਂ ਹੋ ਕੇ ਆਉਂਦਾ ਵਾ ਇਹ? ਕਦੀ ਪੁੱਛਿਆ ਈ ਇਹਨੂੰ, ਕਿੱਥੇ ਜਾਣਾ, ਕਿੱਥੇ ਇੰਨਾ ਇੰਨਾ ਟਾਈਮ ਲਾ ਕੇ ਆਉਣਾ? ਮੁੜ ਕੇ ਤੂੰ ਨਾ ਇਸੇ ਮੂੰਹ ਨਾਲ ਕਿਹਾ ਕਰਨਾ, ਹਾਏ ਰੱਬਾ, ਮੈਨੂੰ ਕੋਈ ਦੱਸਦਾ ਤੇ ਮੈਂ ਇਹਨੂੰ ਸੰਭਲ ਲੈਂਦੀ।
ਨਹੀਂ, ਜਾਂਦਾ ਕਿੱਥੇ ਆ? ਜਿਮ ਹੀ ਜਾਂਦਾ ਵਾ, ਜਾਂ ਉਹ ਕਹਿ ਦਿੰਦਾ ਮੈਂ ਕਿ ਯਾਰ ਦੋਸਤ ਨੂੰ ਮਿਲਣ ਚੱਲਿਆ, ਹੋਰ ਉਹਨੇ ਕਿੱਥੇ ਜਾਣਾ ਆ?
ਤੇ ਜਿਹੜੇ ਯਾਰਾਂ ਨੂੰ ਮਿਲਣ ਜਾਂਦਾ ਵਾ, ਉਹਨਾਂ ਦਾ ਪਤਾ ਹੀ ਆ, ਉਹ ਕਿੱਦਾਂ ਦੇ ਆ?
ਆਏ ਹਾਏ, ਕਿੱਦਾਂ ਦੇ ਹੋਣਗੇ? ਯਾਰ ਦੋਸਤ ਹੀ ਹੋਣਗੇ, ਹੋਰ ਉਹ ਕਿੱਦਾਂ ਦੇ ਹੋਣੇ ਆ, ਦੱਸ?
ਤੇ ਤੁਸੀਂ ਲਾਂਭੇ ਸ਼ਾਂਭੇ ਗੱਲਾਂ ਨਹੀਂ ਸੁਣਦੇ ਕਿੱਦਾਂ ਦੀਆਂ ਹੁੰਦੀਆਂ ਵਾ?
ਉਹ ਮੈਂ ਨਹੀਂ ਕਦੀ ਕੋਈ ਗੱਲ ਸੁਣੀ।
ਚੱਲ ਠੀਕ ਆ ਭਾਬੀ, ਤੂੰ ਵੀ ਨਾ ਅੱਖਾਂ ਤੇ ਪੱਟੀ ਬੰਨ੍ਹ ਛੱਡ, ਤੇ ਮੈਂ ਹੁਣ ਜਾਨੀ, ਮੈਂ ਕਵਲ ਨੂੰ ਕਵਾਂ ਮੈਨੂੰ ਛੱਡ ਆਵੇ।
ਕੀ ਕਰੇ ਬੰਦਾ, ਇੱਕ ਤੇ ਉਹਦੇ ਨਾਲ ਕਲਹਿਣੇ ਨਾਲ ਇੰਨਾ ਮੈਨੂੰ ਖਪਣਾ ਪੈਂਦਾ, ਇੱਕ ਉੱਤੋਂ ਇਹ ਵੀ ਡਹਿ ਪਈ ਹੁਣ ਮੈਨੂੰ ਹੀ ਗੱਲਾਂ ਸੁਣਾਉਣ। ਮੈਂ ਵੀ ਦੱਸ ਕੱਲੀ ਜਾਣੀ ਹੁਣ ਕੀ ਕਰਾਂ। ਸੱਚੀ ਮੈਂ ਤੇ ਬਹੁਤ ਇਹ ਮੁੰਡੇ ਨੇ ਮੇਰਾ ਦਿਮਾਗ ਖਾਧਾ ਸੱਚੀ। ਕੀ ਮੈਂ ਕਰਾਂ? ਜੇ ਕੋਈ ਗੱਲ ਕਹਿਨੀ ਆ, ਕਿਤੇ ਬੈਠਾ ਖਲੋਤਾ ਨਹੀਂ ਵੇਂਹਦਾ, ਅੱਗੋਂ ਭੌਂਕੀ ਚਲੇ ਜਾਂਦਾ ਵਾ। ਪਤਾ ਨਹੀਂ ਲੱਗਦਾ ਇਹਨੂੰ ਵੀ ਕਿਹੜੀ ਗੱਲ ਕਹਿਣੀ, ਕਿਹੜੀ ਨਹੀਂ। ਤੇ ਹੱਦ ਹੀ ਹੋਈ ਇਹਦੇ ਵਾਲੀ।
ਹਾਂ ਵੇ ਕਵਲ, ਵਿਹਲਾ ਹੀ ਆ?
ਵਿਹਲਾ ਹੀ ਆ ਭੂਆ, ਦੱਸੋ।
ਚੱਲ ਮੈਨੂੰ ਅੱਡੇ ਤੱਕ ਛੱਡ ਆ।
ਉਹ ਭੂਆ, ਸਵੇਰੇ ਚੱਲ ਜੀਂ, ਕੀ ਆਉਣਾ ਮਗਰੋਂ ਹੁੰਦਾ ਵਾ ਤੇ ਜਾਣ ਦੀ ਤੁਹਾਨੂੰ ਪੈ ਵੀ ਜਾਂਦੀ ਆ।
ਵੇ ਨਹੀਂ, ਮੇਰੇ ਨਿਆਣੇ ਆਉਣ ਵਾਲੇ, ਮੈਨੂੰ ਗਾਂਹ ਕਰ ਆ ਮਾਸਾ।
ਕੀ ਗੱਲ ਹੋਈ ਆ? ਬੜਾ ਮੂਡ ਜਿਹਾ ਆਫ ਆ।
ਵੇ ਕੋਈ ਨਹੀਂ, ਗੱਲ ਨਹੀਂ ਕੋਈ ਵੀ ਹੋਈ, ਤੂੰ ਮੈਨੂੰ ਛੱਡ ਆ।
ਤੇ ਕੋਈ ਤੇ ਗੱਲ ਹੋਈ ਆ, ਉਹ ਵੱਖਰੀ ਗੱਲ ਆ ਕਿ ਮੈਨੂੰ ਨਹੀਂ ਦੱਸਣੀ।
ਵੇ ਕੁਛ ਨਹੀਂ ਗੱਲ ਹੋਈ ਆ, ਚਵਲ ਜਿਹਾ ਫੋਨ ਲਾਈ ਜਾਂਦਾ ਸੀ ਕੁੜੀ ਨੂੰ ਤੇ ਉਹ ਆਈ ਸਾਡੇ ਘਰ ਵੀ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦਾ ਤੇ ਮੈਂ ਇਹਦੇ ਵੱਲ ਆਈ ਹਾਂ।
ਅੱਛਾ ਅੱਛਾ।
ਆਹੋ।
ਠੀਕ ਆ, ਤਾਂ ਦੱਸਿਆ ਮੈਨੂੰ ਮੰਮੀ ਨੇ ਅੱਗੇ। ਤੇ ਇਦਾਂ ਕਰ, ਰਹਿ ਲਾ ਭੂਆ, ਸਵੇਰੇ ਚੱਲ ਜੀਂ।
ਵੇ ਨਹੀਂ, ਮੇਰੇ ਨਿਆਣੇ ਸਕੂਲੇ ਗਏ ਆ ਤੇ ਉਹਨਾਂ ਆਣ ਕੇ ਵੇਖਣਾ ਵੀ ਮੰਮੀ ਘਰ ਨਹੀਂ ਗਈ ਹੈਗੀ।
ਆ ਚੰਗਾ ਵਾ ਭੂਆ, ਸਾਡੀ ਹੁੰਦੀ ਆ, ਮੁੜ ਕੇ ਉਹਨਾਂ ਦੀ ਹੋ ਕੇ ਰਹਿ ਜਾਂਦੀ ਆ। ਪਹਿਲਾਂ ਤਾਂ ਦੱਸਿਆ ਹੁੰਦਾ ਤਾਂ ਮੈਂ ਮੋਟਰਸਾਈਕਲ ਨੂੰ ਗਰਮ ਕਰ ਲੈਣਾ ਸੀ, ਹੁਣ ਤਾਂ ਠੰਡਾ ਫਿਰਨ ਡਿਆ। ਉਹ ਬਹਿ ਜਾ।
ਭੈਣ ਜੀ, ਭੈਣ ਜੀ, ਕਿੱਥੇ ਜੇ?
ਆ ਜਾਓ ਭੈਣ ਜੀ, ਆ ਵੇਖੋ ਇੱਥੇ ਆ ਮੈਂ ਅੰਦਰ ਹੀ।
ਅੱਛਾ, ਮੈਂ ਆਖਣੀ ਲੱਭਣ ਨਹੀਂ ਡਈ, ਪਤਾ ਨਹੀਂ ਕਿੱਥੇ ਗਏ ਨੇ।
ਨਹੀਂ, ਅੰਦਰ ਹੀ ਬਹਿ ਜਾਓ। ਬੈਠੇ। ਕੀ ਕਰਦੇ ਆਏ?
ਕੁਛ ਵੀ ਨਹੀਂ ਕਰਨਾ ਕੀ, ਵਿਹਲੇ ਹੀ। ਭੈਣ ਜੀ, ਆ ਮਨਪ੍ਰੀਤ ਕੀ ਆਖਣ ਡਈ ਸੀ ਵੀ ਵਿੱਕੀ ਇਹ ਕੁੜੀ ਨੂੰ ਫੋਨ ਕਰਨ ਨੂੰ ਨਹੀਂ ਹਟਦਾ ਸੰਦੀਪ ਨੂੰ, ਥੋੜਾ ਬਹੁਤਾ ਉਹਨੂੰ ਸਮਝਾਓ, ਇਸ ਤਰ੍ਹਾਂ ਤੇ ਫਿਰ ਉਹ ਆਂਦੀ ਰਿਸ਼ਤਾ ਛਡਾ ਲੇਗਾ ਇਹ।
ਭੈਣ ਜੀ, ਤੁਹਾਨੂੰ ਪਤਾ ਹੀ ਆ ਅੱਜ ਕੱਲ ਨਿਆਣੇ ਫੋਨਾਂ ਤੇ ਲੱਗੇ ਹੀ ਰਹਿੰਦੇ ਆ। ਵਿੱਕੀ ਕਿਹੜਾ ਕੋਈ ਅਲੋਕਾਰ ਗੱਲ ਕਰਦਾ, ਫੇਰ ਕੀ ਆ?
ਚਲੋ ਉਹ ਤਾਂ ਗੱਲ ਠੀਕ ਹੈ, ਪਰ ਬਹੁਤਾ ਵੀ ਨਹੀਂ ਨਾ ਕਰਨਾ ਚਾਹੀਦਾ। ਉਹ ਤਾਂ ਆਂਦੀ ਕਿਤੇ ਨੂੰ ਪਾਣੀ ਦਾ ਘੁੱਟ ਨਹੀਂ ਕੁੜੀ ਨੂੰ ਪੀਣ ਦਿੰਦਾ, ਤੇ ਇਸ ਹਿਸਾਬ ਤੇ ਫਿਰ ਰਿਸ਼ਤਾ ਛੁੱਟ ਜੇਗਾ।
ਉਹ ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਨਹੀਂ ਗੀ ਕੋਈ ਗੱਲ ਵੀ। ਫੇਰ ਕੀ ਆ, ਫੋਨ ਵੀ ਕਰਨ ਨੂੰ ਹੀ ਹੁੰਦਾ ਆ।
ਚੱਲ ਫੇਰ ਵੀ ਤੂੰ ਉਹਨੂੰ ਥੋੜਾ ਬਹੁਤਾ ਸਮਝਾਈ ਵੀ ਚੱਲ ਇੰਨਾ ਫੋਨ ਨਾ ਕਰਿਆ ਕਰੇ, ਘੱਟ ਕਰਿਆ ਕਰੇ।
ਚਲੋ ਕੋਈ ਨਹੀਂ, ਉਹ ਤਾਂ ਉਹਨੂੰ ਮੈਂ ਆਖਾਂਗੀ ਵੀ ਨਾ ਤੂੰ ਇੰਨਾ ਫੋਨ ਲਾਇਆ ਕਰ। ਹੋਰ ਤਾਂ ਨਹੀਂ ਕੋਈ ਗੱਲ ਵੀ?
ਭੈਣ ਜੀ, ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਜਦੋਂ ਮੈਂ ਸੁਣਿਆ ਨਾ 25,000 ਦਾ ਫੋਨ ਮਨਪ੍ਰੀਤ ਆਂਦੀ ਲੈ ਕੇ ਦਿੱਤਾ, ਉਹ ਵੀ ਕਮੇਟੀ ਦੇ ਪੈਸਿਆਂ ਦਾ। ਤੇ ਨਾਲੇ ਮਨਪ੍ਰੀਤ ਤੇ ਕਹਿੰਦੀ ਮੈਂ ਤਾਂ ਆਖ ਆਈ ਆ ਭਾਬੀ ਨੂੰ ਵੀ ਭਾਬੀ ਇਹਦਾ ਖਿਆਲ ਰੱਖਿਆ ਕਰ, ਕਿਤੇ ਮਾੜੀ ਚੰਗੀ ਕੋਈ ਕੀ ਚੀਜ਼ ਤੇ ਨਹੀਂ ਖਾਂਦਾ।
ਉਹ ਨਾ ਨਾ ਭੈਣ ਜੀ, ਤੁਹਾਨੂੰ ਪਤਾ ਤੇ ਹੈਗਾ ਆ ਆਪਣੇ ਦੋਵੇਂ ਮੁੰਡੇ ਕਿੰਨੇ ਚੰਗੇ ਆ। ਮਾੜੀ ਚੀਜ਼ ਉਹ ਖਾਂਦੇ ਹੋਣ ਤੇ ਭਲਾ ਪਤਾ ਨਾ ਲੱਗੇ।
ਫੇਰ ਵੀ ਥੋੜਾ ਬਹੁਤਾ ਇਹਨੂੰ ਸਮਝਾਇਆ ਕਰ। ਚੱਲ ਮੈਂ ਧਨੀਆ ਮਾਸਾ ਲੈਣ ਆਈ ਹਾਂ, ਮੈਂ ਧਨੀਆ ਲੈ ਜਾਂ।
ਆਈ ਤੇ ਹੀ ਗੱਲਾਂ ਦੇ ਸਵਾਦ ਲੈਣ ਤੇ ਪੱਜ ਲਾ ਲਿਆ, ਮੈਂ ਧਨੀਆ ਲੈਣ ਆਈ ਆ। ਭਲਾ ਮੈਨੂੰ ਪਤਾ ਨਹੀਂ ਕਿੱਥੋਂ ਬੋਲਣ ਡਈ? ਸਾਰਾ ਹੀ ਮੈਨੂੰ ਪਤਾ ਵਾ। ਬੜੀ ਅੰਦਰੋਂ ਅੰਦਰ ਹੀ ਖੁਸ਼ ਸੀ। ਉਹੋ ਜੀ ਇੱਕ ਮਨਪ੍ਰੀਤ ਵਾ ਵੀ ਜੇ ਤੂੰ ਕੋਈ ਗੱਲ ਕਰਨੀ ਆ, ਸਾਡੇ ਨਾਲ ਕਰ। ਉੱਥੇ ਚਿੱਠਾ ਤਾਰ ਕੇ ਆਈ ਆ, ਵਿੱਕੀ ਏਦਾਂ ਕਰਦਾ, ਵਿੱਕੀ ਨੇ ਮੋਬਾਈਲ ਲੈ ਕੇ ਦਿੱਤਾ ਵਾ। ਦੱਸ ਤੈਨੂੰ ਕੀ ਲੋੜ ਪਈ ਐ ਗੱਲਾਂ ਉਹਨੂੰ ਦੱਸਣ ਦੀ? ਉਹ ਤਾਂ ਅੱਗੇ ਹੀ ਨੀ ਗੀ ਘੱਟ ਹੈਗੀ, ਅੱਗੇ ਬੜੇ ਸਵਾਦ ਲੈਂਦੀ ਆ ਗੱਲਾਂ ਦੇ। ਕਿਸਮਤ ਤੇ ਅੰਤਰੀ ਮੇਰੀ ਮਾੜੀ ਆ, ਜਾਂ ਮੇਰੀ ਗੰਦੀ ਔਲਾਦ ਚੰਗੀ ਹੋਵੇ ਨਾ ਤਾਂ ਮੈਨੂੰ ਕਿਸੇ ਦੀਆਂ ਗੱਲਾਂ ਸੁਣਨੀਆਂ ਹੀ ਨਾ ਪੈਣ। ਜੇ ਮੇਰੀ ਔਲਾਦ ਨਹੀਂ ਚੰਗੀ ਤਾਂ ਹੀ ਮੈਨੂੰ ਗੱਲਾਂ ਸੁਣਨੀਆਂ ਅੱਜ ਪੈਣ ਡਈਆਂ ਆ।
ਨਹੀਂ, ਹੁਣ ਕਿਹੜੀ ਗੱਲੋਂ ਮੂੰਹ ਸੁੱਟਿਆ? ਕਰ ਤੇ ਲਈ ਅੱਗੇ ਜਿੰਨੀ ਕਰਨੀ ਸੀ, ਕਿ ਕੋਈ ਕਸਰ ਬਾਕੀ ਰਹਿ ਗਈ ਆ?
ਕਲੈਣਿਆ, ਜੇ ਤੂੰ ਚੱਜ ਦਾ ਹੋਵੇ ਨਾ ਤਾਂ ਮੈਨੂੰ ਆਂਢ ਗੁਆਂਢ ਗੱਲਾਂ ਨਾ ਸੁਣਨੀਆਂ ਪੈਣ ਵੰਨ ਸੁਵੰਨੀਆਂ।
ਹੁਣ ਕਿੰਨੇ ਸੁਣਾਤੀਆਂ ਗੱਲਾਂ?
ਭੂਆ ਤੇਰੀ ਨਾ ਤੇਰੀ ਤਾਈ ਨੂੰ ਕੱਲੀ ਕੱਲੀ ਤੇਰੀ ਕਰਤੂਤ ਦੱਸ ਕੇ ਗਈ ਓ, ਤੇ ਅਜੇ ਉਹ ਘਰੋਂ ਬਾਹਰ ਗਈ ਆ ਤੇ ਅਗਲੀ ਆ ਵੀ ਗਈ ਇੱਥੇ ਮੈਨੂੰ ਤੀਲੀ ਲਾਉਣ। ਸਾਰੀਆਂ ਗੱਲਾਂ ਸੁਣਾ ਕੇ ਗਈ ਤੇ ਮੈਂ ਮੂੰਹ ਠਾਹ ਨੂੰ ਸੁੱਟ ਛੱਡਿਆ ਤੇ ਮੈਂ ਸੁਣੀ ਗਈ। ਮੈਨੂੰ ਪਤਾ ਹੀ ਤੇਰੀ ਕਰਤੂਤ ਦਾ।
ਨਹੀਂ, ਭੂਆ ਨੇ ਆ ਬੜਾ ਵਡਿਆਈ ਵਾਲਾ ਕੰਮ ਕੀਤਾ। ਇੱਥੇ ਤੇ ਕੀਤੀ ਕੀਤੀ ਸਾਡੀ ਨੇ, ਕੀ ਲੋੜ ਸੀਗੀ ਉਧਰ ਜਾ ਕੇ ਸਾਡੇ ਸ਼ਰੀਕਾਂ ਨਾਲ ਗੱਲ ਕਰਨ ਦੀ, ਹੈ? ਬੇਇੱਜ਼ਤੀ ਤੇ ਫੇਰ ਭੂਆ ਨੇ ਕਰਵਾਈ ਆ ਨਾ ਸਾਡੀ। ਹੁਣ ਤੁਸੀਂ ਭੂਆ ਨੂੰ ਦੋ ਹਲਾਮਾ ਕਿ ਜਦੋਂ ਤੂੰ ਘਰ ਆ ਕੇ ਮੁੰਡੇ ਦੀ ਬੇਇੱਜ਼ਤੀ ਕਰ ਗਈ ਆ, ਇੱਥੇ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ ਵਾ, ਤੇ ਤੈਨੂੰ ਕੀ ਲੋੜ ਸੀ ਉਧਰ ਕਰਨ ਦੀ ਗੱਲ? ਉਹ ਤਾਂ ਅੱਗੇ ਨਹੀਂ ਸਾਨੂੰ ਛੱਡਦੇ ਹੈਗੇ, ਉਹ ਤਾਂ ਗੱਲ ਲੱਭਦੇ ਰਹਿੰਦੇ ਆ ਕਿ ਕੋਈ ਨਾ ਕੋਈ ਇਹਨਾਂ ਦੀ ਗੱਲ ਲੱਭੇ ਸਾਨੂੰ, ਆਪਾਂ ਇਹਨਾਂ ਨੂੰ ਬੇਇੱਜ਼ਤੀ ਕਰੀਏ।
ਤੇ ਬੇਇੱਜ਼ਤੀ ਬਹੁਤ ਜ਼ਿਆਦੀ ਹੋ ਗਈ ਆ, ਥੋੜੀ ਬੇਇੱਜ਼ਤੀ ਆ? ਹੁਣ ਮੈਂ ਉਹਨੂੰ ਅੱਗੋਂ ਕੀ ਜਵਾਬ ਦਿੰਦੀ? ਮੈਨੂੰ ਤਾਂ ਵਿੱਚੋਂ ਪਤਾ ਹੀ ਜੋ ਕੁਝ ਹੈਗਾ ਆ। ਹੁਣ ਮੈਂ ਉਹਨੂੰ ਫੋਨ ਲਾ ਕੇ ਕਹਿਨੀ ਆ ਕਿ ਵੀ ਤੂੰ ਸਾਡੀ ਬੜੀ ਕੁੱਤੇ ਖਾਣੀ ਕਰਾਤੀ ਆ।
ਨਹੀਂ, ਫੋਨ ਤੇ ਕੋਈ ਗੱਲ ਕਰਨੀ ਆ, ਚਲੋ ਹਾਂ ਉੱਥੇ ਚੱਲੀਏ ਤੇ ਭੂਆ ਨੂੰ ਵੀ ਪਤਾ ਲੱਗੇ। ਉਹਦੇ ਸਾਹਮਣੇ ਖਲੋ ਕੇ ਜਦੋਂ ਉਹਦੀ ਬੇਇੱਜ਼ਤੀ ਕੀਤੀ, ਉਹਨੂੰ ਪਤਾ ਲੱਗੂਗਾ ਨਾ ਕਿ ਕਿਵੇਂ ਦਾ ਮਹਿਸੂਸ ਹੁੰਦਾ ਆ, ਜਿੱਦਾਂ ਉਹ ਇੱਥੇ ਸਾਡੀ ਕਰਕੇ ਗਈ ਆ।
ਵੇ ਅਜੇ ਤੇ ਉਹ ਘਰ ਪਹੁੰਚੀ ਵੀ ਨਹੀਂ ਹੋਣੀ, ਕੱਲ ਨੂੰ ਜਾਵਾਂਗੇ ਤੇ ਉੱਥੇ ਬਹਿ ਕੇ ਗੱਲ ਕਰਕੇ ਆਉਨੇ ਆ।
ਕੋਈ ਗੱਲ ਨਹੀਂ, ਕੱਲ ਨੂੰ ਚੱਲ ਜਾਂਗੇ। ਆ ਕੇ ਮਹਾਂ ਜੇ ਇੱਥੇ ਭੰਡੀ ਕਰਨੀ ਹੁੰਦੀ ਸਾਡੀ ਸਾਰੇ ਬੰਨੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਆ?
ਠੀਕ ਵਾ।
ਬਹਿ ਜਾ।
ਇੱਕ ਬੰਨੇ ਧੁੱਪ ਲੱਗੀ, ਦੂਜੇ ਪਾਸੇ ਛਿੱਟਾਂ ਪਈ ਜਾਂਦੀਆਂ ਨਿੱਕੀਆਂ ਨਿੱਕੀਆਂ।
ਆਹੋ, ਨਿੱਕੀਆਂ ਨਿੱਕੀਆਂ ਡਈਆਂ ਪੈਣ, ਬੱਦਲ ਜਿਹਾ ਹੋਇਆ ਨਾ।
ਤੁਸੀਂ ਮੈਨੂੰ ਏਡਾ ਜ਼ਰੂਰੀ ਸੱਦਿਆ ਘਰੇ ਤੇ ਤੁਸੀਂ ਆ ਜਾਂਦੇ।
ਨਹੀਂ, ਆਉਣ ਨੂੰ ਤੇ ਮੈਂ ਆ ਜਾਣਾ ਸੀ, ਮੈਂ ਥੋੜਾ ਜਿਹਾ ਮੈਂ ਕਿਹਾ ਤੇਰੀ ਮੰਮੀ ਤੋਂ ਪਰਦੇ ਨਾਲ ਗੱਲ ਕਰਨੀ ਸੀ, ਤਾਂ ਕਰਕੇ ਤੈਨੂੰ ਸੱਦਿਆ ਸੀਗਾ।
ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਮੰਮੀ ਤੋਂ ਪਰਦੇ ਨਾਲ ਕਰਨੀ ਸੀ?
ਨਹੀਂ, ਪਰਦੇ ਨਾਲ ਵੀ ਐਡੀ ਕੋਈ ਨਹੀਂ ਕਰਨੀ, ਤੂੰ ਉਦਣ ਆਈ ਸੀ ਨਾ ਫੋਨ ਵੱਲੋਂ।
ਹਾਂਜੀ।
ਵੀ ਫੋਨ ਕਰਦਾ ਵਾ।
ਅੱਛਾ ਅੱਛਾ।
ਤੇ ਉਹ ਹੁਣ ਨਾ ਮੈਂ ਉਹਨੂੰ ਕਹਿ ਕੇ ਆਈ ਆ, ਵਾਹਵਾ ਦਬਕੇ ਨਾਲ ਕਹਿ ਕੇ ਆਈ ਆ।
ਹਾਂ।
ਤੇ ਹੁਣ ਓਦਾਂ ਕਰੂਗਾ ਫੋਨ, ਪਰ ਹਿਸਾਬ ਨਾਲ ਕਰੂਗਾ। ਤੇ ਇਹ ਆ ਵੀ ਤੂੰ ਵੀ ਥੋੜ੍ਹੀਆਂ ਜਿਹੀਆਂ ਪੁਰਾਣੀਆਂ ਗੱਲਾਂ ਛੱਡ ਦੇ ਹੁਣ। ਓਦਾਂ ਵੇਖ ਲੈ, ਤੇਰੀ ਮੰਮੀ ਨੂੰ ਇੰਨਾ ਪਤਾ ਵਾ ਵੀ ਫੋਨ ਫਾਨ ਕਰਦੇ ਹੁੰਦੇ ਆ ਮੁੰਡੇ, ਪਰ ਤੂੰ ਨਹੀਂ ਇਹ ਗੱਲ ਸਮਝਦੀ।
ਮੈਨੂੰ ਇੰਨੀਆਂ ਗੱਲਾਂ ਨਹੀਂ ਗੀਆਂ ਆਉਂਦੀਆਂ ਭਾਬੀ, ਮੇਰੇ ਕੋਲ ਇੰਨੀ ਗੱਲ ਹੀ ਨਹੀਂ ਕੀਤੀ ਜਾਂਦੀ ਤੇ ਫਿਰ ਮੈਂ ਕੀ ਕਰਾਂ? ਜਾਂ ਤੇ ਕੋਈ ਗੱਲ ਵੀ ਬੰਦਾ ਕਰੇ ਤੇ ਚਲੋ ਗੱਲ ਕਰੀ ਜਾਵੇ।
ਨਾ, ਇਹ ਤੇ ਗੱਲ ਹੈਗੀ ਆ।
ਹਨਾ?
ਨਹੀਂ, ਮੈਂ ਉਹਨੂੰ ਕਹਿ ਆਈ ਆ, ਚੰਗੇ ਮੈਂ ਦਾਬੇ ਨਾਲ ਹੀ ਕਹਿ ਕੇ ਆਈ ਉਹਨੂੰ।
ਠੀਕ ਆ।
ਆਹੋ।
ਬਸ ਇਹੋ ਗੱਲ ਕਰਨ ਵਾਸਤੇ ਸੱਦਿਆ?
ਹਾਂ।
ਲੈ ਚੱਲ ਚੰਗਾ, ਫਿਰ ਮੈਂ ਚੱਲਦੀ ਆ।
ਨਹੀਂ, ਬਹਿ ਜਾ, ਚਲੀ ਜਾਣਾ ਵਾ, ਐਡੀ ਕਾਹਲੀ ਵੀ ਕਾਹਦੀ ਆ?
ਬਹਿ ਕੇ ਕੀ ਕਰਨਾ, ਘਰ ਜਾ ਕੇ ਕੋਈ ਕੰਮ ਧੰਦਾ ਕਰਦੇ ਆ।
ਨਹੀਂ, ਨਾਲੇ ਤੈਨੂੰ ਮੈਂ ਇੱਕ ਹੋਰ ਗੱਲ ਪੁੱਛਣੀ ਸੀ।
ਹਾਂਜੀ, ਪੁੱਛੋ।
ਹੈ ਨਹੀਂ, ਮੈਨੂੰ ਇਹ ਦੱਸ, ਤੈਨੂੰ ਮੁੰਡਾ ਵੀ ਪਸੰਦ ਹੈਗਾ ਕਿ ਨਹੀਂ? ਇਹ ਨਾ ਹੋਵੇ ਸਾਨੂੰ ਖੁਸ਼ ਕਰਨ ਦੀ ਮਾਰੀ ਤੂੰ ਹਾਂ 'ਚ ਹਾਂ ਮਿਲਾਈ ਜਾਂਦੀ ਹੋਵੇਂ।
ਨਹੀਂ ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਮੁੰਡਾ ਤੇ ਠੀਕ ਆ, ਬਾਕੀ ਜੋ ਘਰਦਿਆਂ ਨੇ ਲੱਭਿਆ, ਜੋ ਘਰਦਿਆਂ ਦੀ ਪਸੰਦ ਆ, ਉਹਦੇ ਮਗਰ ਹੀ ਮੈਂ ਆ। ਮੈਂ ਕੋਈ ਵੱਖਰਾ ਥੋੜੀ ਲੱਭਣਾ ਆ। ਬਸ ਮੈਨੂੰ ਤੇ ਇੱਕੋ ਹੀ ਰੀਝ ਸੀ ਵੀ ਚੱਲ ਮੁੰਡਾ ਪੱਗ ਪੁੱਗ ਸੋਹਣੀ ਬੰਨ੍ਹਦਾ ਹੋਵੇ, ਬੰਦਾ ਬੈਠਾ ਖਲੋਤਾ ਸੋਹਣਾ ਲੱਗਦਾ ਸਾਰੇ ਜੀਆਂ ਦੇ ਵਿੱਚ, ਤੇ ਬਸ ਇਹੋ ਹੀ ਮੇਰੀ ਰੀਝ ਆ। ਬਾਕੀ ਜਿਹੜੀ ਗੱਲ ਮੈਨੂੰ ਨਹੀਂ ਸਹੀ ਲੱਗਦੀ, ਉਹ ਮੈਂ ਤੁਹਾਨੂੰ ਕਹਿ ਦਿੰਨੀ ਆ। ਇੰਨੀ ਕੁ ਗੱਲ ਤੇ ਮੈਂ ਕਹਿ ਹੀ ਸਕਦੀ ਆ ਨਾ, ਹਨਾ?
ਚੰਗਾ ਕੀਤਾ। ਆ ਨਹੀਂ ਨਹੀਂ, ਕਹਿ ਸਕਦੀ ਹਾਂ।
ਜਿਹੜੀ ਗੱਲ ਗਲਤ ਆ ਗਲਤ ਆ, ਜਿਹੜੀ ਸਹੀ ਆ ਸਹੀ ਆ।
ਠੀਕ ਆ।
ਤੇ ਨਹੀਂ, ਬਾਕੀ ਤੁਸੀਂ ਕੋਈ ਟੈਨਸ਼ਨ ਨਾ ਲਿਓ, ਇਹੋ ਜਿਹੀ ਕੋਈ ਗੱਲ ਨਹੀਂ ਆ। ਹੁਣ ਜਿੱਥੇ ਮੰਮੀ ਹੁਣਾਂ ਨੇ ਕਰ ਦਿੱਤਾ ਰਿਸ਼ਤਾ, ਹੁਣ ਮੈਂ ਥੋੜੀ ਇਹ ਕਹਿਣਾ ਵਾ ਕਿ ਕੁੜੀ ਦੀ ਚੱਲਣੀ ਚਾਹੀਦੀ ਆ, ਹਨਾ?
ਹਾਂ।
ਬਾਕੀ ਜੋ ਘਰਦਿਆਂ ਨੇ ਲੱਭਿਆ ਸਹੀ ਆ, ਕੁਛ ਸੋਚ ਸਮਝ ਕੇ ਹੀ ਲੱਭਿਆ ਹੋਊਗਾ। ਹੂੰ।
ਚਲੋ।
ਤੇ ਬਸ ਆਹ ਫੋਨ ਵਾਲੀ ਗੱਲ ਤੋਂ ਮੈਨੂੰ ਥੋੜਾ ਜਿਹਾ ਹੈਗਾ ਸੀ ਤੇ ਉਹ ਤੁਸੀਂ ਹੁਣ ਮਸਲਾ ਹੱਲ ਕਰ ਦੇਣਾ। ਹੋਰ ਚੱਲ ਠੀਕ ਆ, ਫਿਰ ਮੈਂ ਹੁਣ ਚੱਲਦੀ ਆ।
ਉਹ ਮੈਂ ਕਹਿ ਆਈ ਆ। ਨਹੀਂ, ਬਹਿ ਜਾ, ਚਾਹ ਪੀ ਕੇ ਚੱਲ ਜੀ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਲੈ, ਭਾਬੀ ਦਾ ਤੇ ਜਾਪਦਾ ਜੀ ਨਹੀਂ ਲੱਗਾ, ਮਸਾਂ ਰਾਤ ਲੰਘਾਈ ਆ। ਸਤਿ ਸ਼੍ਰੀ ਅਕਾਲ ਭਾਬੀ।
ਕਾਹਦੀ ਸਤਿ ਸ੍ਰੀ ਅਕਾਲ? ਸਾਰੇ ਪਿੰਡ 'ਚ ਤੁਹਾਡਾ ਜਲੂਸ ਕੱਢ ਕੇ ਆਈ ਆ।
ਹਾਂ, ਮੈਂ ਕਾਹਦਾ ਜਲੂਸ ਕੱਢਤਾ? ਕੀ ਕਿਹਾ?
ਨਹੀਂ ਅਜੇ ਤੇ ਤੂੰ ਕਿਤੇ ਘਰੋਂ ਬਾਹਰ ਪੈਰ ਪਾਇਆ ਤੇ ਤਾਈ ਇਹਦੀ ਆ ਵੀ ਗਈ ਗੱਲਾਂ ਦੇ ਸਵਾਦ ਲੈਣ। ਪਤਾ ਕਿੰਨੇ ਸਵਾਦ ਗੱਲਾਂ ਦੇ ਲੈਣ ਡਈ।
ਆਹ ਮੈਂ ਤਾਂ ਤਾਂ ਗੱਲ ਕੀਤੀ ਸੀ ਵੀ ਕਿਹਾ ਉਹਨਾਂ ਦਾ ਕਵਲ ਤੇ ਕਿਹਾ ਵਿੱਕੀ, ਮੈਂ ਕੋਈ ਦੂਜ ਨਾਲ ਥੋੜੀ ਗੱਲ ਕੀਤੀ ਸੀ ਵੀ ਉਹਨੇ ਦੂਜ ਰੱਖਣੀ ਆ।
ਜੇ ਨਿਆਣੇ ਨੇ ਮਾਸਾ ਗਲਤੀ ਕਰ ਹੀ ਲਈ ਤੇ ਫੇਰ ਕੀ ਹੋ ਗਿਆ? ਤੂੰ ਤੇ ਉਹਦੇ ਵੀ ਕੰਨ ਆ ਭਰ ਕੇ ਆਈ ਆ ਕਿਤੇ।
ਕੰਨ ਤੇ ਨਹੀਂ ਮੈਂ ਭਰ ਕੇ ਆਈ, ਮੈਂ ਤਾਂ ਸਭੈਕੀ ਗੱਲ ਕਰਕੇ ਆਈ ਹਾਂ।
ਭੂਆ ਤੂੰ ਤਾਂ ਸਭੈਕੀ ਗੱਲ ਕੀਤੀ ਨਾ, ਪਰ ਅਗਲੇ ਨਹੀਂ ਨਾ ਸਭੈਕੀ ਸਮਝਦੇ, ਅਗਲੇ ਤਾਂ ਜਲੂਸ ਕੱਢਦੇ ਆ ਪੂਰਾ।
ਤੇ ਓਦਾਂ ਤੁਸੀਂ ਰੋਜ਼ ਮਾਂ ਪੁੱਤ ਲੜਦੇ ਜੋ, ਨਹੀਂ ਉਹਨਾਂ ਨੂੰ ਪਤਾ ਲੱਗਦਾ?
ਅੱਛਾ
ਘਰਾਂ 'ਚ ਕਈ ਗੱਲਾਂ ਹੋ ਜਾਂਦੀਆਂ ਵਾ, ਫੇਰ ਕੀ ਅਸੀਂ ਲੜਦੇ ਆ? ਅਸੀਂ ਮਾੜੀ ਮੋਟੀ ਗੱਲ ਜੇ ਲੜ ਵੀ ਪੈਂਦੇ, ਅਸੀਂ ਤਾਂ ਉਸ ਵੇਲੇ ਮਾਂ ਪੁੱਤ ਇੱਕੋ ਮਿੱਕੋ ਫੇਰ ਹੋ ਜਾਂਦੇ ਆ।
ਹੋ ਤੇ ਜਾਂਦੇ ਜੀ ਇੱਕੋ ਮਿੱਕੋ, ਪਰ ਹੁਣ ਮੈਨੂੰ ਕੀ ਪਤਾ ਵੀ ਤੁਸੀਂ ਇੱਕੋ ਮਿੱਕੋ ਹੁੰਦੇ ਜੇ ਕਿ ਕੀ ਕਰਦੇ ਜੇ।
ਤੇਰਾ ਨਹੀਂ ਫਰਜ਼ ਬਣਦਾ ਉਹਦੇ ਨਾਲ ਕੋਈ ਗੱਲ ਕਰਨ ਦੀ ਸਾਡੇ ਘਰ ਦੀ, ਤੂੰ ਤਾਂ ਉਹਨੂੰ ਇੱਕ ਇੱਕ ਗੱਲ ਦੱਸ ਕੇ ਆਈ ਆ।
ਉਹ ਤਾਂ ਅੱਗੇ ਚਾਹੁੰਦੇ ਆ ਕਿ ਕੋਈ ਨਾ ਕੋਈ ਸਾਨੂੰ ਇਹਨਾਂ ਦੀ ਗੱਲ ਪਤਾ ਲੱਗੇ ਤਾਂ ਅਸੀਂ ਬੇਇੱਜ਼ਤੀ ਕਰੀਏ ਇਹਨਾਂ ਦੀ।
ਤੇ ਭਰਾਵਾ ਜਦੋਂ ਉਹ ਮੇਰੇ ਘਰ ਆਉਣੋਂ ਨਹੀਂ ਸੀ ਹਟਦੀ, ਉਹ ਆਂਦੀ ਸੀ ਫੋਨ ਤੇ ਫੋਨ ਲਾਈ ਜਾਂਦਾ ਲਾਈ ਜਾਂਦਾ, ਫਿਰ ਮੈਂ ਗਈ ਤੇ ਮੈਂ ਸੜੀ ਬੜੀ ਨੂੰ ਉਧਰ ਵੀ ਗੱਲ ਕਰ ਦਿੱਤੀ।
ਚੱਲ ਠੀਕ ਆ, ਤੂੰ ਸਾਡੇ ਨਾਲ ਗੱਲ ਕੀਤੀ ਠੀਕ ਆ ਭੂਆ, ਪਰ ਉਧਰ ਨਹੀਂ ਗੱਲ ਕਰਨੀ ਬਣਦੀ ਤੇਰੀ।
ਤੇ ਤੂੰ ਮੈਨੂੰ ਉੱਥੇ ਬੋਲਿਆ ਹੀ ਨਹੀਂ ਸੀ ਚੰਗਾ, ਮੈਂ ਤਾਂ ਕਰਕੇ ਕਵਲ ਨੂੰ ਸੜੀ ਨਾ ਕਿਹਾ ਵੀ ਮੈਨੂੰ ਛੱਡ ਕੇ ਆ, ਉਹ ਤੇ ਮੈਨੂੰ ਆਂਦਾ ਸੀ ਰਾਤ ਰਹਿ ਪਾ।
ਤੇ ਮੈਂ ਕੀ ਕਰਦਾ ਨਹੀਂ ਕੀ ਕਰਦਾ ਫਿਰ ਮੈਂ, ਜਦੋਂ ਮਾਤਾ ਮੇਰੇ ਦੁਆਲੇ ਹੋਈ ਜਾਂਦੀ ਉਧਰੋਂ ਆ ਕੇ ਤੁਸੀਂ ਮੇਰੇ ਉੱਤੇ ਸਵਾਰ ਹੋ ਗਏ ਤੇ ਮੈਂ ਕੀ ਕਰਦਾ ਫਿਰ?
ਤੇ ਤੂੰ ਕੰਮ ਹੀ ਪੁੱਠੇ ਕਰਦਾ ਨਾ, ਤੇਰੇ ਤੇ ਸਵਾਰ ਹੋਣਾ ਹੀ ਆ ਸਾਰਿਆਂ ਨੇ।
ਆਹੋ ਮੈਂ ਹੀ ਪੁੱਠੇ ਕਰਦਾ ਵਾਂ, ਉਹ ਬੜੇ ਚੰਗੇ ਕੰਮ ਕਰਦੇ ਆ ਨਾ ਸਾਰੇ ਜਾਣੇ।
ਆਹੋ ਮੈਂ ਤਾਂ ਗੱਲ ਛੇੜੀ ਸੀ ਕਵਲ ਬਾਰੇ ਰਿਸ਼ਤੇ ਦੀ, ਤੇ ਮੈਨੂੰ ਕੀ ਪਤਾ ਭਾਬੀ ਨੇ ਚੁੱਕ ਕੇ ਫੋਨ ਮੈਨੂੰ ਲਾਤਾ ਵੀ ਕਵਲ ਨੂੰ ਇਹਨੂੰ ਰਿਸ਼ਤਾ ਕਰਾ ਦੇ ਵਿੱਕੀ ਨੂੰ। ਮੈਂ ਉਹ ਰਿਸ਼ਤਾ ਚੁੱਕ ਕੇ ਉਹਨੂੰ ਕਰਾਤਾ।
ਅੱਛਾ ਕਵਲ ਨਹੀਂ, ਅੱਛਾ ਕਵਲ ਤੈਨੂੰ ਜ਼ਿਆਦਾ ਚੰਗਾ ਤੇ ਇਹ ਮਾੜਾ ਵਾ।
ਇਹ ਮਾੜਾ ਨਹੀਂ ਲੱਗਦਾ, ਚੰਗਾ ਲੱਗਦਾ ਤਾਂ ਹੀ ਕਰਾਇਆ ਸੀ।
ਵੇਖਿਆ ਗੱਲਾਂ ਸੁਣ ਲਾ।
ਆਹੋ ਮੈਂ ਨਹੀਂ ਦੋਵਾਂ 'ਚ ਫਰਕ ਸਮਝਿਆ, ਮੈਨੂੰ ਕਵਲ ਵੀ ਉਹੋ ਜਿਹਾ, ਮੈਨੂੰ ਇਹ ਵੀ ਉਹੋ ਜਿਹਾ।
ਜਾ ਨੀ ਭੈਣਾ, ਤੂੰ ਤੇ ਕਿਤੇ ਸਾਨੂੰ ਨੱਕ ਦੇਣ ਜੋਗੇ ਨੀ ਛੱਡ ਕੇ ਆਈ ਉਹਦੇ ਅੱਗੇ।
ਫਰਕ ਨਾ ਸਮਝਿਆ ਹੁੰਦਾ ਤਾਂ ਉਧਰ ਜਾ ਕੇ ਸਵਾਦ ਨਾ ਲੈਂਦੇ ਗੱਲਾਂ ਦੇ।
ਮੈਂ ਕੋਈ ਸਵਾਦ ਨਹੀਂ ਲਾ ਕੇ ਆਈ।
ਉਹ ਜਨਾਨੀ ਦੇ ਅੱਗੇ ਪਤਾ ਕਿੱਦਾਂ ਦੀ ਆ, ਵਿੱਚੋਂ ਵਿੱਚ ਉਹਨੂੰ ਕਿਤੇ ਇੰਨੀ ਖੁਸ਼ੀ ਹੋਣ ਡਈ ਆ, ਉੱਤੋਂ ਉੱਤੋਂ ਹੈ ਏਦਾਂ ਕਿਉਂ ਹੋਇਆ, ਏਦਾਂ ਕਿਉਂ ਹੋਇਆ, ਫਫੇ ਕੁੱਟਣੀ ਜੀ ਹੈਗੀ ਆ ਉਹ।
ਥੋਪੜੇ ਕੁੱਟਣੀ ਹੁੰਦੀ ਤਾਂ ਉਦਣ ਕਿਉਂ ਆਉਂਦੀ ਉਹ? ਉਦਣ ਕਿਉਂ ਆਂਦੀ ਆ ਮਨਪ੍ਰੀਤ ਤੂੰ ਚੰਗਾ ਕੰਮ ਕੀਤਾ, ਚੱਲ ਅੱਛਾ ਵਿੱਕੀ ਨੂੰ ਰਿਸ਼ਤਾ ਕਰਾ।
ਆਹੋ ਏਦਾਂ ਦੀਆਂ ਹੀ ਹੁੰਦੀਆਂ ਜਿਹੜੀਆਂ ਉੱਤੋਂ ਕੁਛ ਤੇ ਅੰਦਰੋਂ ਕੁਛ ਹੋਣ।
ਆਹੋ ਆਹੋ
ਉੱਤੋਂ ਉੱਤੋਂ ਬਥੇਰਾ ਚੰਗਾ ਬਣ ਕੇ ਦੱਸਦੇ ਆ ਉਹ, ਕਵਲ ਵੀ ਇਦਾਂ ਚੰਗਾ ਬਣ ਕੇ ਦੱਸਦਾ ਵਾ, ਪਰ ਸਾਰਾ ਪਤਾ ਮੈਨੂੰ ਵਿੱਚੋਂ ਕੌਣ ਕਿੱਦਾਂ ਦਾ।
ਮੈਂ ਤੈਨੂੰ ਦੱਸਾਂ, ਮੈਨੂੰ ਨਹੀਂ ਕੋਈ ਵੀ ਮਾੜਾ ਲੱਗਦਾ ਦੋਵਾਂ ਚੋਂ, ਮੈਨੂੰ ਦੋਵੇਂ ਇੱਕੋ ਜਿਹੇ ਜੇ। ਨਾ ਮੈਨੂੰ ਉਹ ਮਾੜਾ ਲੱਗਦਾ, ਨਾ ਮੈਨੂੰ ਤੂੰ ਮਾੜਾ ਲੱਗਦਾ। ਓਦਾਂ ਤੁਹਾਡਾ ਲੜਾਈ ਨੂੰ ਜੀ ਕਰਦਾ ਤੇ ਕਰ ਲਓ ਮਾਂ ਪੁੱਤ, ਲੜਨ ਆਏ ਹੋਣੇ ਤੁਸੀਂ।
ਵੇਖਿਆ ਉਲਟ ਪੈਣ ਡਈ ਕਿ ਨਾਲੇ ਸਾਨੂੰ ਨਾਲੇ ਸਾਡੀ
ਸਾਡੀ ਗੱਲ ਨੂੰ ਥੋੜਾ ਸਮਝਣਾ ਜਿਹੜੀ ਗੱਲ ਅਸੀਂ ਕਰਨ ਆਏ ਆ।
ਤੇ ਜਿਹੜੀ ਮੈਂ ਕਰਨ ਗਈ ਤੂੰ ਮੇਰੀ ਘਰ ਗਈ ਦੀ ਸਮਝੀ ਸੀ?
ਆਈ ਕੋਈ ਵੱਧ ਘੱਟ ਤੇਰੇ ਨਾਲ ਕੀਤੀ, ਕੋਈ ਚੰਗੀ ਮਾੜੀ ਕੀਤੀ ਆ?
ਇਹ ਵੀ ਕੁਛ ਜਿਹਨੇ ਕੀਤੀ ਸੀ, ਆਂਦਾ ਛੱਡ ਛੁੱਟ ਜੇ।
ਫੇਰ ਕੀ ਹੋ ਗਿਆ?
ਆਹੋ
ਹੱਦ ਹੋ ਗਈ ਤੇਰੇ ਵਾਲੀ, ਤੂੰ ਤਾਂ ਸਾਡਾ ਪੂਰਾ ਹੀ ਸੱਚੀ ਗੁੱਡਾ ਬੰਨ ਕੇ ਆ ਗਈ ਆ ਉੱਥੇ।
ਆਹੋ ਮੈਂ ਕੋਈ ਨਹੀਂ ਜੇ ਗੁੱਡਾ ਬੰਨ ਕੇ ਆਈ, ਮੈਂ ਗੱਲ ਸੱਚੀ ਜਿਹੜੀ ਉਹ ਕਰਕੇ ਆਈ ਹਾਂ, ਹੋਰ ਮੈਂ ਕੋਈ ਗੁੱਡਾ ਗੱਡਾ ਨੀ ਤੁਹਾਡਾ ਬੰਨ ਕੇ ਆਈ।
ਬੜੀਆਂ ਤੂੰ ਸੱਚੀਆਂ ਗੱਲਾਂ ਕਰਦੀ ਆ ਕਿ ਸ਼ਰੀਕਾਂ ਦੇ ਨਾਲ ਨੀ ਗੱਲਾਂ ਕਰੀਦੀਆਂ ਇੱਕ ਦੂਜੇ ਦੀਆਂ।
ਆਹੋ
ਸ਼ਰੀਕ ਤੇ ਗੱਲ ਪਤਾ ਕਿੰਨੀ ਚੁੱਕਦੇ ਆ, ਉਹਨੇ ਇੱਕ ਨੂੰ ਦੱਸਣਾ, ਉਹਨੇ ਕੀ ਪਤਾ ਕਿਹਦੇ ਕਿਹਦੇ ਕੰਨਾਂ 'ਚ ਆਵਾਜ਼ ਪਾ ਆਉਣੀ ਆ।
ਆਹੋ ਤੁਹਾਡਾ ਹੋਊ ਸ਼ਰੀਕਾ, ਮੇਰਾ ਥੋੜੀ ਸ਼ਰੀਕਾ ਸੀ।
ਫਿਰ ਵੇਖ ਲਾ ਗੱਲ ਤੇ ਉਹ ਹੋ ਗਈ ਨਾ, ਹੁਣ ਸਾਡਾ ਸਰੀਕਾ ਸੀ ਤੇ ਫਿਰ ਉੱਥੇ ਗੱਲ ਕਿਉਂ ਕੀਤੀ?
ਫਿਰ ਚੰਗੀ ਮਾੜੀ ਨਹੀਂ ਨਾ ਸਾਡੇ ਬਾਰੇ ਕੋਈ ਵੀ ਕਰਨੀ।
ਮੈਂ ਚੰਗੀ ਮਾੜੀ ਕੋਈ ਨਹੀਂ ਕਰਕੇ ਆਈ।
ਉਹ ਤਾਂ ਅੱਗੇ ਕਹਿੰਦੇ ਨਹੀਂ, ਉਹ ਤਾਂ ਅੱਗੇ ਕਹਿੰਦੀ ਮੇਰਾ ਕਵਲ ਬੜਾ ਚੰਗਾ, ਮੇਰਾ ਕਵਲ ਚੰਗਾ। ਉਹ ਮੇਰੀ ਤਾਂ ਬਦਨਾਮੀ ਸ਼ੁਰੂ ਤੋਂ ਕਰਦੇ ਆਏ ਆ। ਕੋਈ ਗੱਲ ਹੁੰਦੀ ਹੈ ਚਾਹੇ ਨਹੀਂ ਹੁੰਦੀ।
ਕਵਲ ਨੇ ਸਗੋਂ ਮੈਨੂੰ ਤੁਰਨ ਲੱਗਿਆ ਆਖਿਆ, ਆਂਦਾ ਭੂਆ ਰਾਤ ਰਹਿ ਪਾ। ਮੈਂ ਕਿਹਾ ਨਹੀਂ, ਮੇਰੇ ਨਿਆਣੇ ਆਉਣ ਵਾਲੇ ਆ, ਤੂੰ ਮੈਨੂੰ ਛੱਡ ਕੇ ਆ। ਮੈਂ ਤਾਂ ਆਉਣ ਲੱਗਿਆ ਭਾਬੀ ਦੇ ਮੱਥੇ ਵੀ ਨਹੀਂ ਲਾ ਕੇ ਆਈ।
ਜਦੋਂ ਪਹਿਲੇ ਸਾਰੀਆਂ ਕਰ ਲਈਆਂ, ਫਿਰ ਕੀ ਲੋੜ ਸੀ ਮੱਥੇ ਲੱਗਣ ਦੀ?
ਮੱਥੇ ਲੱਗਣ ਦੀ।
ਆਹੋ, ਤੁਸੀਂ ਪੁੱਤ ਬੜੇ ਆ ਤੁਸੀਂ।
ਚੱਲ ਚੱਲੀਏ ਫਿਰ। ਚੱਲ ਆ ਚੱਲੀਏ।
ਉੱਥੇ ਆਏ ਜੇ ਲੜਨ।
ਹਾਂ, ਚਲੋ।
ਜਾਓ ਜਾਂਦੇ ਕਿਤੇ। ਨਾਲੇ ਆ ਜਿਹੜਾ ਰੌਲਾ ਪਾਇਆ ਨਾ ਤੁਸੀਂ, ਇਹ ਨਹੀਂ ਕਿਸੇ ਨੂੰ ਪਤਾ ਲੱਗਣਾ ਹਨਾ। ਇੱਥੇ ਕੱਲ ਨੂੰ ਤੇਰੇ ਸਹੁਰੇ ਬਣਨੇ ਆ, ਤੇ ਨਾਲੇ ਇਹ ਵੀ ਕੱਲ ਨੂੰ ਆਖੀ ਵੀ ਮੇਰਾ ਜਲੂਸ ਇੱਥੇ ਤੂੰ ਕਢਾਇਆ ਸੀ।
ਤੇ ਜਦੋਂ ਤੂੰ ਉੱਥੇ ਰੌਲਾ ਪਾਈ ਆ ਤੇ ਇੱਥੇ ਵੀ ਫਿਰ ਰੌਲਾ ਪੈਣਾ ਹੀ। ਜਲੂਸ ਤੇ ਸਾਡਾ ਤੂੰ ਉੱਥੇ ਵੀ ਕਢਾਤਾ ਤੇ ਇੱਥੇ ਵੀ ਕੱਢ ਦੇਣਾ ਆ।
ਨਹੀਂ, ਇੱਥੇ ਨਹੀਂ ਕਿਸੇ ਨੂੰ ਪਤਾ ਲੱਗਣਾ ਵੀ ਤੁਸੀਂ ਮਾਂ ਪੁੱਤ ਚੜ ਕੇ ਆਏ ਜੇ ਬੋਲਣ।
ਚੱਲ ਆ ਜਾ ਮੰਮੀ, ਚੱਲੀਏ ਆਪਾਂ।
ਚੱਲ, ਇਹਨੇ ਵਾਰੇ ਨਹੀਂ ਆਉਣ ਦੇਣਾ ਭਰਾ ਸਾਨੂੰ।
ਆਹੋ, ਨਾਲੇ ਗੱਲਾਂ ਕਰ ਲਈਆਂ, ਨਾਲੇ ਚੋਰ ਨਾਲੇ ਚਤਰ।